ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅੱਜ ਅਸੀਂ ਕਰਨ ਲੱਗੇ ਆ ਜੀ ਕਣਕ ਸਟੋਰ। ਕਣਕ ਜਿਹੜੀ ਆ ਉਹ ਆ ਗਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਭਰੋਲਿਆਂ ਦੇ ਵਿੱਚ, ਡਰੰਮਾਂ ਦੇ ਵਿੱਚ ਸਟੋਰ ਕਰਾਂਗੇ। ਤੇ ਕਿਹੜੇ ਤਰੀਕੇ ਆ ਜਿਨ੍ਹਾਂ ਦੇ ਨਾਲ ਅਸੀਂ ਜਿਹੜੀ ਕਣਕ ਨੂੰ ਸਟੋਰ ਕਰ ਸਕਦੇ ਹਾਂ, ਤਾਂ ਜੋ ਜਿਹੜਾ ਕਣਕ ਨੂੰ ਸੁਸਰੀ ਜਿਹੜਾ ਵਾ ਕੋਈ ਵੀ ਕੀੜਾ ਨਾ ਲੱਗੇ। ਤੇ ਲੋਕੀ ਕੀ ਕਰਦੇ ਆ ਕਿ ਜ਼ਿਆਦਾ ਕੈਮੀਕਲ ਵਗੈਰਾ ਦਵਾਈਆਂ ਯੂਜ਼ ਕਰਦੇ ਆ, ਜਿਹੜੀਆਂ ਬਹੁਤ ਸਟਰੋਂਗ ਹੁੰਦੀਆਂ ਏ ਤੇ ਬਿਮਾਰੀਆਂ ਦਾ ਕਾਰਨ ਬਣਦੀਆਂ। ਤੇ ਸਾਨੂੰ ਜਿਹੜੇ ਨੈਚੁਰਲ ਤਰੀਕੇ ਜਿਹੜੇ ਅਪਣਾਉਣੇ ਚਾਹੀਦੇ ਆ ਤੇ ਜਿਹੜੇ ਤਾਂ ਜੋ ਜਿਹੜੀ ਆ ਸਾਡੇ ਸਿਹਤ ਵਾਸਤੇ ਹਾਰਮਫੁੱਲ ਨਾ ਹੋਣ। ਤੇ ਸਾਨੂੰ ਜਿਹੜੀਆਂ ਜ਼ਿਆਦਾ ਪੈਸਟੀਸਾਈਡ ਦਵਾਈਆਂ, ਇਹਨਾਂ ਦਾ ਜਿਹੜਾ ਯੂਜ਼ ਆ ਨਹੀਂ ਕਰਨਾ ਚਾਹੀਦਾ। ਤੇ ਹੁਣ ਲੱਗੇ ਹਾਂ ਅਸੀਂ ਕਣਕ ਸਟੋਰ ਕਰਨ, ਤੇ ਕਿਹੜੇ ਤਰੀਕੇ ਨਾਲ ਕਰਨੀ ਚਾਹੀਦੀ ਆ ਤੇ ਉਹ ਤਰੀਕਾ ਤੁਹਾਨੂੰ ਦੱਸਾਂਗੇ, ਤੇ ਆਜੋ ਸਟੋਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹਦੇ ਵਾਸਤੇ ਲਵਾਂਗੇ ਤੂੜੀ। ਜਿਹੜੀ ਤੂੜੀ ਆ ਇਹ ਕਣਕ ਤੋਂ ਜਿਹੜੀ ਵੇਸਟ ਤੋਂ ਬਣਦੀ ਹੈ ਤੇ ਪਸ਼ੂ ਪਸ਼ੂਆਂ ਨੂੰ ਪਾਈ ਦੀ ਹੈ ਤੇ ਇਹ ਬਹੁਤ ਜ਼ਰੂਰੀ ਹੈ। ਤੇ ਨਾਲ ਲਵਾਂਗੇ ਅਸੀਂ ਜਿਹੜਾ ਲਸਣ, ਤੇ ਲਸਣ ਵੀ ਜਿਹੜਾ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ, ਕਿਉਂਕਿ ਲਸਣ ਦੀ ਜਿਹੜੀ ਫਰੈਗਨੈਂਸ ਆ ਉਹ ਬਹੁਤ ਸਟਰੋਂਗ ਹੁੰਦੀ ਹੈ ਤੇ ਇਹ ਕੀੜਾ ਮਕੌੜਾ ਲਾਗੇ ਨਹੀਂ ਆਉਣ ਦਿੰਦੀ। ਤੇ ਤੁਸੀਂ ਆਪਣੀ ਕਣਕ ਦੇ ਅਕੋਰਡਿੰਗ ਜਿੰਨੀ ਆ ਉਹਦੇ ਅਕੋਰਡਿੰਗ ਲਸਣ ਲੈ ਲੈਣਾ। ਤੇ ਇਹ ਅਸੀਂ ਜਿਹੜੇ ਡਰੰਮ ਆ, ਇਹਨਾਂ ਨੂੰ ਢੋਲ ਜਿਹੜੇ ਆ, ਇਹਨਾਂ ਨੂੰ ਅਸੀਂ ਜਿਹੜਾ ਵਾ ਵਾਸ਼ ਕਰਕੇ ਪਾਣੀ ਦੇ ਨਾਲ ਤੇ ਦੋ ਤਿੰਨ ਦਿਨ ਦੀ ਧੁੱਪ ਲਵਾ ਲਈ ਹੈ। ਹੁਣ ਅਸੀਂ ਸੈੱਟ ਕਰ ਦਿੱਤਾ ਹੈ ਤੇ ਇਹਨਾਂ ਨੂੰ ਖੁੱਲ੍ਹੇ ਵਿੱਚ ਜਿੱਥੇ ਹਵਾਦਾਰ ਹੋਵੇ ਉੱਥੇ ਰੱਖਣਾ ਹੈ, ਮਤਲਬ ਕਿ ਖੁੱਲ੍ਹੀ ਹਵਾਦਾਰ ਜਗ੍ਹਾ 'ਚ, ਕਿਸੇ ਟਾਈਟ ਜਗ੍ਹਾ ਵਿੱਚ ਜਿੱਥੇ ਹਵਾ ਰੋਸ਼ਨੀ ਨਾ ਪਹੁੰਚੇ ਉੱਥੇ ਨਹੀਂ ਰੱਖਣਾ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਡਰਮ ਦੇ ਵਿੱਚ ਅਸੀਂ ਪਾ ਲਈ ਤੂੜੀ, ਨੀਚੇ ਪਾ ਲੈਣੀ ਹੈ ਤੇ ਤਾਂ ਜੋ ਨਮੀ ਨਾ, ਸਿੱਲ ਸਲਾਬ ਨਾ ਚੜ੍ਹੇ। ਤੇ ਫਿਰ ਅਸੀਂ ਇਹਦੇ ਵਿੱਚ ਦਾਣੇ ਪਾਉਣੇ ਜਿਹੜੇ ਸ਼ੁਰੂ ਕਰ ਦੇਵਾਂਗੇ। ਤੇ ਦਾਣੇ ਦੇਖੋ, ਇਹ ਕਣਕ ਜਿਹੜੀ ਹੈ ਅਸੀਂ ਵਢਾ ਕੇ ਤੇ ਰੱਖੀ ਸੀਗੀ, ਤੇ ਅਸੀਂ ਇਹਨਾਂ ਨੂੰ ਜਿਹੜਾ ਵਾ ਦੋ ਤਿੰਨ ਦਿਨ ਜਿਹੜੀ ਹਵਾ ਲਵਾ ਲੈਣੀ ਆ। ਇੱਕਦਮ ਜਿਹੜੀ ਗਰਮ ਗਰਮ ਕਣਕ ਵਿੱਚ ਨਹੀਂ ਪਾ ਦੇਣੀ, ਇੱਕ ਦੋ ਦਿਨ ਰੱਖਣੀ ਹੈ ਤੇ ਧੁੱਪ ਲਵਾ ਲਓ ਜਾਂ ਹਵਾ ਲਵਾ ਲਓ, ਤੇ ਫਿਰ ਇਹ ਜਿਹੜੀ ਹੈ ਇੱਕਦਮ ਸੁੱਕ ਜਾਵੇ ਤੇ ਠੰਡੀ ਹੋ ਜਾਵੇ। ਤੇ ਫਿਰ ਅਸੀਂ ਜਿਹੜੀ ਆ ਤੂੜੀ ਪਾਈ ਤੇ ਉਹਦੇ ਉੱਤੇ ਅਸੀਂ ਜਿਹੜੀ ਆ ਕਣਕ ਐਡ ਕਰ ਦਿੱਤੀ। ਜਦੋਂ ਅਸੀਂ ਥੋੜ੍ਹੀ ਕਣਕ ਐਡ ਕਰ ਲੈਂਦੇ ਹਾਂ ਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਇੱਦਾਂ ਲਸਣ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਖਿਲਾਰਦੇ ਜਾਵਾਂਗੇ। ਇੱਕੋ ਵਾਰੀ ਸਾਰਾ ਨਹੀਂ ਤੁਸੀਂ ਪਾ ਦੇਣਾ। ਥੋੜ੍ਹੀ ਕਣਕ ਪਾ ਲਈ ਤੇ ਫਿਰ ਜਿਹੜਾ ਵਾ ਉਹ ਲਸਣ ਪਾ ਲਿਆ, ਫਿਰ ਥੋੜ੍ਹੀ ਜਿਹੜੀ ਕਣਕ ਐਡ ਕਰ ਦਿੱਤੀ। ਇਸ ਤਰੀਕੇ ਨਾਲ ਸਾਰੀ ਜਿਹੜੀ ਕਣਕ ਆ ਉਹਦੇ ਵਿੱਚ ਇਹ ਜਿਹੜਾ ਮਿਕਸ ਹੁੰਦਾ ਜਾਏਗਾ। ਤੇ ਦੇਖੋ ਕਣਕ ਪਈ ਹੈ ਤੇ ਬੱਚੇ ਜਿਹੜੇ ਆ ਉਹ ਡਏ ਨੇ ਨਾਲ ਹੈਲਪ ਕਰਾਉਣ, ਤੇ ਉਹ ਇਸ ਤਰੀਕੇ ਨਾਲ ਬੋਰੇ ਭਰਦੇ ਜਾਣਗੇ ਤੇ ਜਿਹੜੀ ਅਸੀਂ ਕਣਕ ਵਿੱਚ ਐਡ ਕਰਦੇ ਜਾਵਾਂਗੇ। ਤੇ ਕਣਕ ਜਿਹੜੀ ਹੈ ਬਿਲਕੁਲ ਐਨ ਸਾਫ਼ ਆ, ਇਹਦੇ ਵਿੱਚ ਜਿਹੜਾ ਵਾ ਜ਼ਿਆਦਾ ਡਸਟ ਵਗੈਰਾ ਨਹੀਂ ਹੋਣੀ ਚਾਹੀਦੀ।
ਕਿਉਂਕਿ ਜੇ ਮਿੱਟੀ ਵਗੈਰਾ ਜ਼ਿਆਦਾ ਹੁੰਦੀ ਹੈ ਤਾਂ ਫਿਰ ਜਿਹੜਾ ਸੁਸਰੀ ਆ ਉਹ ਸਿੱਲ ਸਲਾਬ ਦੇ ਨਾਲ ਜ਼ਿਆਦਾ ਆਉਂਦੀ ਆ। ਜਦੋਂ ਬਰਸਾਤਾਂ ਦਾ ਮੌਸਮ ਆਉਂਦਾ, ਮਿੱਟੀ ਨੂੰ ਸਲਾਬ ਪੈਂਦੀ ਹੈ, ਤਾਂ ਫਿਰ ਉਹ ਕੀੜਾ ਲੱਗਣ ਦਾ ਡਰ ਹੁੰਦਾ ਹੈ। ਅਤੇ ਦੇਖੋ, ਇੰਨੀ ਕਣਕ ਪਾ ਲਈ ਹੈ ਅਤੇ ਫਿਰ ਅਸੀਂ ਜਦੋਂ ਲਸਣ ਦੇ ਉੱਤੇ ਫਿਰ ਥੋੜ੍ਹੀ ਕਣਕ ਪਾ ਲਈ ਹੈ ਅਤੇ ਹੁਣ ਅਸੀਂ ਕੀ ਕਰਾਂਗੇ, ਇਹ ਆ ਜੀ ਮਾਚਿਸ ਦੀ ਮਾਚਿਸ ਦੀਆਂ ਤੀਲਾਂ, ਅਤੇ ਉਹਨਾਂ ਨੂੰ ਵੀ ਅਸੀਂ ਜਿਹੜਾ ਵਾ ਉਹ ਥੋੜ੍ਹੀਆਂ ਥੋੜ੍ਹੀਆਂ ਕਰਕੇ ਵਿੱਚ ਖਿਲਾਰਦੇ ਜਾਵਾਂਗੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਜਿਹੜਾ ਵਾ ਉਹ ਜਿਹੜੀ ਸੁਸਰੀ ਆ ਉਹਨੂੰ ਲਾਗੇ ਨਹੀਂ ਆਉਣ ਦਿੰਦੀਆਂ। ਅਤੇ ਜਿਹੜੀ ਤੂੜੀ ਆ ਉਹ ਜਿਹੜੀ ਆ ਉਹਦੇ ਵਿੱਚ ਤਾਂ ਕੀੜਾ ਮਕੌੜਾ ਬਿਲਕੁਲ ਨਹੀਂ ਲੱਗਦਾ, ਕਿਉਂਕਿ ਜਦੋਂ ਅਸੀਂ ਨੀਚੇ ਵੀ ਤੂੜੀ ਐਡ ਕਰ ਦੇਵਾਂਗੇ ਅਤੇ ਉੱਪਰ ਵੀ ਤੂੜੀ ਐਡ ਕਰਾਂਗੇ, ਨਾ ਨੀਚੇ ਸਲਾਬ ਪਵੇਗੀ ਨਾ ਉੱਤੋਂ ਸਲਾਬ ਪਵੇਗੀ, ਅਤੇ ਇਸ ਤਰੀਕੇ ਦੇ ਨਾਲ ਜਿਹੜੀ ਇਹ ਸੁਸਰੀ ਆ ਨਹੀਂ ਲੱਗੇਗੀ। ਨਹੀਂ ਤਾਂ ਅਸੀਂ ਕੀ ਕਰਦੇ ਹਾਂ ਕਿ ਅਸੀਂ ਜਦੋਂ ਕਣਕ ਪਾਉਂਦੇ ਹਾਂ ਉਦੋਂ ਸਲਫਾਸ ਦੀਆਂ ਗੋਲੀਆਂ ਰੱਖਣੀਆਂ ਸ਼ੁਰੂ ਕਰ ਦਿੰਦੇ ਹਾਂ, ਅਤੇ ਸਲਫਾਸ ਜਿਹੜੀ ਹੈ ਸਾਡੇ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਹਾਰਮਫੁੱਲ ਹੈ, ਕਿਉਂਕਿ ਜਿਹੜੀਆਂ ਕੈਂਸਰ ਵਗੈਰਾ, ਦਮੇ ਦੀਆਂ ਬਿਮਾਰੀਆਂ, ਸਾਹ ਰੋਗ, ਇਹ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇ ਅੱਜ ਕੱਲ੍ਹ, ਵੱਧ ਰਹੀਆਂ ਨੇ। ਉਹ ਇਸ ਇਹਨਾਂ ਚੀਜ਼ਾਂ ਦਾ ਹੀ ਚੱਕਰ ਹੈ ਕਿ ਪਹਿਲਾਂ ਅਸੀਂ ਸਪਰੇਵਾਂ ਕਰਦੇ ਹਾਂ ਫਸਲ ਨੂੰ, ਅਤੇ ਫਿਰ ਅਸੀਂ ਜਦੋਂ ਇਹ ਦਾਣੇ ਸਟੋਰ ਕਰਦੇ ਹਾਂ ਤਾਂ ਫਿਰ ਅਸੀਂ ਜਿਹੜੀਆਂ ਗੋਲੀਆਂ ਸਲਫਾਸ ਦੀਆਂ ਉਹਦੇ ਵਿੱਚ ਰੱਖ ਦਿੰਦੇ ਹਾਂ, ਅਤੇ ਫਿਰ ਅਸੀਂ ਇਸੇ ਤਰੀਕੇ ਨਾਲ ਕਣਕ ਕੱਢ ਕੇ ਬਾਹਰ ਅਤੇ ਉਹਨੂੰ ਕਈ ਵਾਰ ਬਿਨਾਂ ਧੋਣ ਤੋਂ ਵੀ ਜਿਹੜਾ ਵਾ ਉਹ ਆਟਾ ਪਿਹਾ ਲੈਂਦੇ ਹਾਂ ਅਤੇ ਖਾਂਦੇ ਹਾਂ। ਅਤੇ ਸਾਨੂੰ ਜਿਹੜਾ ਵਾ ਇਹ ਚੀਜ਼ਾਂ ਜਿਹੜੀਆਂ ਨਹੀਂ ਯੂਜ਼ ਕਰਨੀਆਂ ਚਾਹੀਦੀਆਂ, ਅਤੇ ਇਹ ਚੀਜ਼ਾਂ ਜਿਹੜੀਆਂ ਵਰਤ ਕੇ ਤੁਹਾਨੂੰ ਇੱਕ ਵਾਰੀ ਜਿਹੜੀਆਂ ਘਰੇਲੂ ਨੁਸਖੇ ਆ ਉਹ ਦੇਖਣੇ ਚਾਹੀਦੇ ਆ। ਤੁਸੀਂ ਨਿੰਮ ਦੇ ਪੱਤੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਫਿਰ ਦੇਖੋ, ਇੰਨੀ ਜਦੋਂ ਕਣਕ ਭਰ ਗਈ ਹੈ, ਵਾਰ ਵਾਰ ਵਾਰੀ ਵਾਰੀ ਕਦੀ ਲਸਣ ਪਾ ਦਿੱਤਾ, ਕਦੀ ਮਾਚਿਸ ਦੀਆਂ ਤੀਲਾਂ ਪਾ ਤੀਆਂ, ਅਤੇ ਕਣਕ ਨੂੰ ਜਿਹੜਾ ਬਿਲਕੁਲ ਵੀ ਭੜੋਲੇ ਦੇ ਜਿਹੜਾ ਡਰੰਮ ਆ ਉਹਦੇ ਉੱਪਰ ਤੱਕ ਢੋਲ ਦੇ ਨਹੀਂ ਭਰਨਾ, ਥੋੜ੍ਹਾ ਜਿਹਾ ਊਣਾ ਨੀਵਾਂ ਰੱਖ ਲੈਣਾ ਤਾਂ ਜੋ ਇਹਦੇ ਵਿੱਚ ਜਿਹੜੀ ਆ ਭੜਾਸ, ਮਤਲਬ ਕਿ ਗੈਸ ਬਣਦੀ ਆ, ਉਹ ਨਾ ਬਣੇ। ਅਤੇ ਫਿਰ ਅਸੀਂ ਉੱਪਰੋਂ ਵੀ ਇਹਨੂੰ ਜਿਹੜਾ ਤੂੜੀ ਦੇ ਨਾਲ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ। ਅਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਅਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਦੀ ਇਹ ਡਿਮਾਂਡ ਹੈ, ਕਿਉਂਕਿ ਹਰ ਕੋਈ ਜਿਹੜਾ ਵਾ ਕਣਕ ਨੂੰ ਸਟੋਰ ਕਰ ਰਿਹਾ। ਅਤੇ ਇਸ ਤਰੀਕੇ ਨਾਲ ਜਿਹੜਾ ਉੱਪਰੋਂ ਅਸੀਂ ਢੱਕਣ ਵਾ ਉਹਨੂੰ ਕਿਸੇ ਚੀਜ਼ ਜ ਕੋਈ ਵੀ ਜਿਹੜਾ ਵਾ ਪਹਿਲਾਂ ਕਵਰ ਰੱਖ ਕੇ, ਕੱਪੜਾ ਜਾਂ ਬੋਰਾ ਰੱਖ ਕੇ, ਅਤੇ ਫਿਰ ਅਸੀਂ ਬੰਦ ਕਰ ਦੇਵਾਂਗੇ। ਅਤੇ ਉਮੀਦ ਕਰਦੇ ਹਾਂ ਕਿ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।